मैं आई, उन्होंने मेरी शर्ट खींच के।
तो गाड़ी कैसे गाड़ी को कैसे हिट उट किया?
शर्ट खींच के हिट किया, दो बार हिट किया गाड़ी को।
कौन सी गाड़ी?
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਕਿ ਅਸੀਂ ਪਿਛਲੇ ਦਿਨ AOne Punjabi channel ਦੇ ਮਾਧਿਅਮ ਰਾਹੀਂ Ludhiana ਵਿੱਚ ਚੱਲ ਰਹੀਆਂ ਅਣਅਧਿਕਾਰਿਤ ਕਲੋਨੀਆਂ ਦਿਖਾਈਆਂ। ਇੱਕ ਵਾਰ ਨਹੀਂ, ਲਗਾਤਾਰ ਦਿਖਾਈਆਂ। ਇੱਕ ਕਲੋਨੀ ਨਹੀਂ, ਸੈਂਕੜੇ ਕਲੋਨੀਆਂ ਦਾ ਜ਼ਿਕਰ ਕੀਤਾ ਗਿਆ। ਗਲਾਡਾ ਦੇ ਆਫੀਸਰਾਂ ਨੂੰ ਮਿਲਿਆ ਗਿਆ, ਕਾਰਪੋਰੇਸ਼ਨ ਤੱਕ ਪਹੁੰਚ ਕੀਤੀ ਗਈ ਕਿ ਇਸ ਤਰ੍ਹਾਂ ਨਜਾਇਜ਼ ਤੌਰ ਦੇ ਉੱਪਰ ਕਲੋਨੀਆਂ ਬਣ ਰਹੀਆਂ ਨੇ ਤੇ ਲੋਕਾਂ ਦੀ ਜ਼ਿੰਦਗੀ ਨਾਲ, ਲੋਕਾਂ ਦੇ ਪੈਸੇ ਨਾਲ ਖਿਲਵਾੜ ਹੋ ਰਿਹਾ ਹੈ। ਲੇਕਿਨ ਸਰਕਾਰੀ ਮਹਿਕਮੇ ਨੇ ਉਹਨਾਂ ਦਾ ਉਹੀ ਢਿੱਲਫੁੱਲ ਨਜ਼ਰੀਆ ਦੇਖਣ ਨੂੰ ਮਿਲਦਾ ਸੀਗਾ। ਪਰ ਕੱਲ੍ਹ ਕਾਰਪੋਰੇਸ਼ਨ ਵੱਲੋਂ ਇੱਕ ਬਹੁਤ ਵਧੀਆ ਕਰਮ ਕਦਮ ਚੱਕਿਆ ਗਿਆ। ਇੱਕ ਨਜਾਇਜ਼ ਕਲੋਨੀ ਦੇ ਉੱਪਰ ਕਾਰਵਾਈ ਕੀਤੀ ਗਈ। ਉਹਨੂੰ ਡੈਮੋਲੀਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹੋਏ ਉੱਥੇ ਮੈਡਮ ਕਸ਼ਿਸ਼ ਪਹੁੰਚੇ। ਕਿਵੇਂ ਪਹੁੰਚੇ, ਇਹ ਤਾਂ ਖੈਰ ਉਹਨਾਂ ਨੂੰ ਪਤਾ ਹੋਏਗਾ, ਲੇਕਿਨ AOne ਪੰਜਾਬੀ ਦੀ ਖਬਰਾਂ ਨੂੰ ਦਿਖਾ ਜਦੋਂ ਦਿਖਾਇਆ ਜਾਂਦਾ ਸੀ, ਉਸ ਵੇਲੇ ਕਿਸੇ ਆਫੀਸਰ ਵੱਲੋਂ ਇਸ ਤਰ੍ਹਾਂ ਦੀ ਪਹਿਲ ਨਹੀਂ ਸੀ ਹੋਈ। ਮੈਡਮ ਪਹੁੰਚਦੇ ਨੇ, ਡੈਮੋਲੀਸ਼ਨ ਕਰਦੇ ਨੇ, ਲੇਕਿਨ ਇਸ ਕਲੋਨੀ ਦੇ ਕੋਲੋਨਾਈਜ਼ਰ ਗੁਰਨਾਮ ਸਿੰਘ ਵੱਲੋਂ ਮੈਡਮ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ। ਮੈਡਮ ਦੀ ਗੱਡੀ ਨੂੰ ਹਿੱਟ ਕੀਤਾ ਜਾਂਦਾ, ਮੈਡਮ ਦੇ ਥੱਪੜ ਤੱਕ ਵੀ ਧਰ ਦਿੱਤੇ ਜਾਂਦੇ ਨੇ। ਆਖਿਰਕਾਰ ਇਹ ਨੌਬਤ ਕਿਉਂ ਆਈ, ਇਹਦੀ ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਇਸ ਸਮੇਂ ਫੋਨ ਲਾਈਨ ਤੇ ਮੌਜੂਦ ਨੇ ਸੰਜੀਵ ਜੀ। ਸੰਜੀਵ ਜੀ, ਮੈਡਮ ਕਸ਼ਿਸ਼ ਉੱਥੇ ਕਲੋਨਾਈਜ਼ਰ ਦੇ ਨਾਲ ਕਿਸ ਤਰ੍ਹਾਂ ਉਲਝ ਪਏ, ਕੀ ਗੱਲ ਰਹੀ?
ਵਸ਼ਿਸ਼ਟ ਜੀ, ਇਸ ਤਰ੍ਹਾਂ ਹੈ ਕਿ ਅ, ਪਿਛਲੇ ਲੰਮੇ ਸਮੇਂ ਤੋਂ ਲੁਧਿਆਣਾ ਤੇ ਆਸ-ਪਾਸ ਦੇ ਇਲਾਕੇ ਵਿੱਚ ਨਜਾਇਜ਼ ਕਲੋਨੀਆਂ ਦਾ ਜਿਵੇਂ ਹੜ੍ਹ ਆ ਗਿਆ।
ਬਿਲਕੁਲ
ਪਹਿਲਾਂ ਕੋਈ ਗਿਣੇ ਚੁਣੇ ਕਲੋਨਾਈਜ਼ਰ ਹੁੰਦੇ ਸੀ ਅ, ਜਿਨ੍ਹਾਂ ਨੇ ਅੱਗੋਂ ਕਿਸਾਨਾਂ ਤੋਂ ਜ਼ਮੀਨਾਂ ਲੈ ਕੇ ਵਾਹੀ ਵਾਲੀਆਂ ਉਹਨਾਂ ਨੂੰ ਕਲੋਨੀਆਂ ਦੇ ਰੂਪ ਚ ਢਾਲ ਕੇ ਅੱਗੋਂ ਪਲਾਟ ਗ੍ਰਾਹਕਾਂ ਨੂੰ ਵੇਚ ਦਿੱਤੇ ਜਾਂਦੇ ਸੀ।
ਜੀ।
ਦੇਖਾ ਦੇਖੀ ਇਹ ਹੁਣ ਅ, ਮਤਲਬ ਦੋ ਦੋ ਤਿੰਨ ਤਿੰਨ ਚਾਰ ਚਾਰ ਬੰਦੇ ਜੁੜ ਕੇ ਦੋ ਦੋ ਚਾਰ ਚਾਰ ਲੱਖ ਰੁਪਈਆ ਪਾਉਂਦੇ ਨੇ ਤੇ ਇਕੱਠੇ ਹੋ ਕੇ ਕਿਸਾਨਾਂ ਕੋਲੋਂ ਕਿੱਲਾ ਕਿੱਲਾ ਦੋ ਦੋ ਕਿੱਲਾ ਜ਼ਮੀਨਾਂ ਲੈ ਕੇ ਅੱਗੇ ਦੀ ਅੱਗੇ ਕਲੋਨੀਆਂ ਕੱਟੇ ਜਾ ਰਹੇ ਆ। ਹੁਣ ਪੋਜੀਸ਼ਨ ਇਹ ਹੋ ਚੁੱਕੀ ਹੈ, ਜਿੱਥੇ ਇੱਕ ਸਾਲ ਪਹਿਲਾਂ ਆਦਮੀ ਜਾਣ ਤੋਂ ਵੀ ਡਰਦਾ ਸੀ, ਉਹਨਾਂ ਇਲਾਕਿਆਂ ਦੇ ਵਿੱਚ ਵੀ ਕਲੋਨੀਆਂ ਕੱਟ ਕੇ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਨੂੰ ਮੜ੍ਹੀ ਜਾ ਰਹੇ ਨੇ।
ਜੀ। ਜੀ। ਜੀ ਜੀ।
ਜਿੱਥੇ ਤੱਕ ਗੱਲ ਹੈ ਕੱਲ ਦੀ ਕਾਰਵਾਈ ਦੀ, ਕੱਲ ਦੀ ਕਾਰਵਾਈ ਇੱਕ ਵੱਡੀ ਕਾਰਵਾਈ ਸੀ, ਚੰਗੀ ਕਾਰਵਾਈ ਸੀ, ਲੇਕਿਨ ਜੇ ਇਸ ਕਾਰਵਾਈ ਦੀਆਂ ਜੜ੍ਹਾਂ ਵੱਲ ਦੇਖੀਏ ਤੇ ਇਹ ਬੜੀ ਹਾਸੋਹੀਣੀ ਜਿਹੀ ਗੱਲ ਲੱਗੇਗੀ।
ਜੀ। ਜੀ। ਜੀ।
ਕੱਲ ਮੈਡਮ ਗਏ ਸੀ, ਗੁਰਨਾਮ ਸਿੰਘ ਨਾਮ ਦਾ ਇੱਕ ਕਲੋਨਾਈਜ਼ਰ ਹੈ ਜਿਹਦਾ ਹੋਰ ਵੀ ਕਈ ਕਲੋਨੀਆਂ ਦੇ ਵਿੱਚ ਹਿੱਸਾ ਹੈ।
ਜੀ ਜੀ।
ਉਹ ਚੰਗੀਆਂ ਕਲੋਨੀਆਂ, ਕਾਫੀ ਕਲੋਨੀਆਂ ਕੱਟੀਆਂ ਹੋਈਆਂ ਲੁਧਿਆਣੇ ਦੇ ਆਸ-ਪਾਸ ਉਹਨਾਂ ਨੇ।
ਜੀ ਜੀ ਜੀ।
ਇਹ ਪਾਣੀ ਦਾ ਕਨੈਕਸ਼ਨ ਕੱਟਣ ਗਏ ਸੀ, ਲੇਕਿਨ ਉਸ ਤੋਂ ਬਾਅਦ ਜਦ ਇਹਨਾਂ ਵੱਲੋਂ ਮੈਡਮ ਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਮੈਨ ਹੈਂਡਲਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਈਵਨ ਉਹਨਾਂ ਦੀ ਇੱਕ ਮੁਲਾਜ਼ਮ ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਉਹ ਗੱਡੀ ਭੰਨਣ ਦੀ ਕੋਸ਼ਿਸ਼ ਕੀਤੀ ਗਈ।
ਜੀ। ਜੀ। ਜੀ।
ਜਦੋਂ ਮੁੱਛ ਦਾ ਸਵਾਲ ਬਣਿਆ ਕਾਰਪੋਰੇਸ਼ਨ ਦੀ, ਉਸ ਟਾਈਮ ਤਾਂ ਫਿਰ ਪੂਰਾ ਲਾਓ ਲਸ਼ਕਰ ਇਕੱਠਾ ਹੋ ਗਿਆ।
ਹੂੰ। ਜੀ।
ਉਸ ਕਲੋਨੀ ਦੀਆਂ ਟੂਟੀਆਂ, ਪਾਈਪਾਂ, ਦਫ਼ਤਰ, ਖੰਭੇ, ਲਾਈਟਾਂ, ਹਰ ਚੀਜ਼ ਤੋੜ ਦਿੱਤੀ ਗਈ।
ਜੀ, ਖੰਭੇ ਜੀ। ਜੀ।
ਲੇਕਿਨ ਇੱਕ ਚੀਜ਼ ਹਾਸੋਹੀਣੀ ਗੱਲ ਇਸ ਕਰਕੇ ਲੱਗਦੀ ਹੈ ਜੀ ਕਿ ਜਦ ਆਪਣੀ ਇੱਜ਼ਤ ਤੇ ਗੱਲ ਆਈ ਤਾਂ ਤੁਸੀਂ ਉਹਨੂੰ ਚੱਪਾ ਚੱਪਾ ਖੋਦਤਾ ਕਲੋਨਾਈਜ਼ਰ ਦੀ ਕਲੋਨੀ ਦਾ।
ਜੀ। ਸੰਜੀਵ ਜੀ, ਮੈਂ ਤੁਹਾਨੂੰ ਇੱਕ ਮਿੰਟ ਰੋਕ ਰਿਹਾ। ਇਹ ਮੇਰੇ ਖਿਆਲ ਨਾਲ ਜੇਕਰ ਮੈਂ ਤਸਵੀਰਾਂ ਦੇਖ ਰਿਹਾ, ਇਸ ਕਲੋਨੀ ਦੇ ਤਸਵੀਰਾਂ ਆਪਾਂ ਵੀ ਦਿਖਾਈਆਂ ਸੀ, ਜੋ ਕਿ ਜਿੱਥੇ ਗੰਦਗੀ ਦੇ ਢੇਰ ਲੱਗੇ ਨੇ ਉਹਦੇ ਨਜ਼ਦੀਕ ਕਲੋਨੀ ਸੀਗੀ ਇਹ।
ਜੀ
ਉਹ ਉਹੀ ਕਲੋਨੀ?
ਜੀ ਮੈਂ ਮੈਂ ਜੀ ਜੀ ਮੈਂ ਉਹੀ ਗੱਲ ਕਰਨਾ ਚਾਹ ਰਿਹਾ ਜੀ।
ਜੀ। ਜੀ।
ਹਾਸੋਹੀਣੀ ਗੱਲ ਇਹ ਹੈ ਕਿ ਜਿੱਥੇ ਇਹ ਅਮਲਾ ਕਾਰਵਾਈ ਕਰਨ ਲਈ ਪਹੁੰਚਿਆ, ਜਿੱਥੇ ਇਹਨਾਂ ਦੀਆਂ ਗੱਡੀਆਂ ਪਾਰਕ ਕੀਤੀਆਂ ਹੋਈਆਂ ਸੀਗੀਆਂ, ਉਹ ਵੀ ਇੱਕ ਨਜਾਇਜ਼ ਕਲੋਨੀ ਹੀ ਹੈ, ਜਿੱਥੇ ਇਹਨਾਂ ਨੇ ਆਪਣੇ ਵਾਹਨ ਪਾਰਕ ਕਰਕੇ ਤੇ ਉਸ ਕਲੋਨੀ ਤੇ ਕਾਰਵਾਈ ਕਰਨਗੇ।
ਜੀ। ਜੀ। ਜੀ।
ਅਸਲ ਦੇ ਵਿੱਚ ਉਸ ਕਲੋਨੀ ਨਾਲ ਵੱਟ ਲੱਗਦੀਆਂ ਤਿੰਨ ਚਾਰ ਨਜਾਇਜ਼ ਕਲੋਨੀਆਂ ਹੋਰ ਹੈ, ਕੱਲ ਕੀ ਉਹ ਨਜ਼ਰ ਨਹੀਂ ਆਈਆਂ?
ਜੀ, ਬਿਲਕੁਲ ਜੀ।
ਇਹ ਪਿਕ ਐਂਡ ਚੂਜ਼ ਵਾਲੀ ਪਾਲਿਸੀ ਕਿਤੇ ਨਾ ਕਿਤੇ ਕੰਮ ਜਦੋਂ ਕਰਦੀ ਹੈ ਤਾਂ ਫੇਰ ਕੁਝ ਕਲੋਨਾਈਜ਼ਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸਾਡੀ ਤਾਂ ਬੜੀ ਵਧੀਆ ਪਹੁੰਚ ਹੈ। ਦੇਖੋ, Aone Punjabi ਨੇ ਪਿਛਲੇ ਤਿੰਨ ਚਾਰ ਮਹੀਨੇ ਤੋਂ ਮੁਹਿੰਮ ਚਲਾਈ, ਇਹੋ ਜਿਹੀਆਂ ਕਲੋਨੀਆਂ ਦੇ ਇਹੋ ਜਿਹੇ ਹਾਲਾਤ ਨਸ਼ਰ ਕੀਤੇ ਕਿ ਸ਼ਾਇਦ ਦੇਖਣ ਵਾਲੇ ਦੀ ਰੂਹ ਕੰਬ ਜੇ।
ਜੀ।
ਕੁਝ ਕਲੋਨੀਆਂ ਦੇ ਵਿੱਚ ਜਦੋਂ ਟੂਟੀਆਂ ਦੇ ਵਿੱਚੋਂ ਪਾਣੀ ਦਾ ਇੰਤਜ਼ਾਰ ਕਰਦੇ ਟੂਟੀ ਖੋਲੀ ਜਾਂਦੀ ਹੈ ਤੇ ਵਿੱਚੋਂ ਮਲ ਮੂਤਰ ਨਿਕਲਦਾ।
ਜੀ। ਜੀ ਜੀ। ਬਿਲਕੁਲ ਜੀ, ਬਿਲਕੁਲ। ਇਹ ਤਸਵੀਰਾਂ ਆਪਾਂ ਦਿਖਾਈਆਂ ਸੀ।
ਦੋ ਦੋ ਘੰਟੇ ਉਹਨਾਂ ਨੂੰ ਪਾਣੀ ਚਲਾ ਕੇ ਗੰਦਾ ਪਾਣੀ ਪਾਈਪ ਸਾਫ਼ ਕਰਨੀ ਪੈਂਦੀ ਹੈ। ਕਿੱਥੋਂ ਦੀਆਂ ਗੱਲਾਂ? ਡਿਜੀਟਲ ਇੰਡੀਆ, ਸਵੱਛ ਭਾਰਤ, ਠੀਕ ਹੈ ਜੀ।
ਹੂੰ।
ਮਹਾਨਗਰ ਨੂੰ ਇਹ ਕਹਿੰਦੇ ਜੀ ਅਸੀਂ ਬਦਲ ਕੇ ਰੱਖ ਦਾਂਗੇ, ਬਦਲ ਕੇ ਮਤਲਬ ਤਾਂ ਹੋਰ ਗੰਦੇ ਕੰਮ ਮਤਲਬ ਸ਼ੁਰੂ ਹੋ ਚੁੱਕੇ ਨੇ, ਮਨਮਾਨੀਆਂ ਕਰ ਰਹੇ ਨੇ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ।
ਹੂੰ।
ਫੇਰ ਪੈਮਾਨੇ ਵੀ ਅਲੱਗ-ਅਲੱਗ ਨੇ ਗਲਾਡਾ ਦੇ, ਕਾਰਪੋਰੇਸ਼ਨ ਦੇ ਕਾਰਵਾਈ ਕਰਨ ਦੇ।
ਹੂੰ। ਜੀ।
ਜਦ ਅਸੀਂ ਇਸ ਮੈਟਰ ਦੇ ਵਿੱਚ ਕਈ ਕਲੋਨੀਆਂ ਧਿਆਨ 'ਚ ਲਿਆਂਦੀਆਂ ਗਲਾਡਾ ਦੇ, ਤੇ ਉਦੋਂ ਬੜਾ ਵਧੀਆ ਇਹਨਾਂ ਨੂੰ ਬਹਾਨਾ ਸੀ ਜੀ ਉਹ ਅੱਜ ਕੱਲ ਇਲੈਕਸ਼ਨ ਡਿਊਟੀ, ਤੇ ਕੱਲ ਇਲੈਕਸ਼ਨ ਡਿਊਟੀ ਨਹੀਂ ਸੀ।
ਹੂੰ। ਹੂੰ। ਹੁਣ ਤਾਂ ਇਲੈਕਸ਼ਨ ਬਿਲਕੁਲ ਬਿਲਕੁਲ ਆ ਗਏ ਨੇ ਜੀ।
ਦੋ ਸੌ ਮੁਲਾਜ਼ਮ ਘੱਟੋ ਘੱਟ ਕਾਰਪੋਰੇਸ਼ਨ ਦੇ ਮਿੰਟੋ ਮਿੰਟ ਇਕੱਠੇ ਹੋ ਗਏ ਜਦ ਮੈਟ।
ਜੀ। ਹੂੰ।
ਦੇਖੋ, ਬਹੁਤ ਮਾੜੀ ਗੱਲ ਹੈ, ਇਸ ਚੀਜ਼ ਦੇ ਉੱਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਸੀ।
ਹੂੰ।
ਸਰਕਾਰੀ ਮੁਲਾਜ਼ਮ ਦੇ, ਸਰਕਾਰੀ ਅਫਸਰ ਦੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਬਹੁਤ ਮਾੜੀ ਗੱਲ ਹੈ, ਲੇਕਿਨ ਇੰਨੇ ਹੌਸਲੇ ਵਧੇ ਕਿੱਦਾਂ?
ਜੀ।
ਗੱਲ ਸੋਚਣ ਦੀ ਇਹ ਹੈ ਕਿ ਇਹ ਇੰਨੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਤਾਂ ਸਭ ਕੁਝ ਜੇਬ 'ਚ ਪਾਈ ਫਿਰਦੇ ਹਾਂ, ਕਿਉਂਕਿ ਇੱਥੋਂ ਤਾਂ ਸਾਫ਼ ਸਾਬਤ ਹੁੰਦਾ ਨਾ ਕਿ ਉਹਨਾਂ ਦੇ ਹੌਸਲੇ ਬੜੇ ਖੁੱਲੇ ਹੋਏ ਨੇ।
ਬਿਲਕੁਲ ਜੀ, ਬਿਲਕੁਲ। ਹੂੰ।
ਇਹਦਾ ਮਤਲਬ ਉੱਤੇ ਤੱਕ ਬੈਠਣਾ ਉੱਠਣਾ, ਕਿ ਇੱਕ ਇੰਸਪੈਕਟਰ ਦੇ ਉੱਤੇ ਹੱਥ ਚੱਕਣਾ, ਉਹ ਵੀ ਲੇਡੀ ਇੰਸਪੈਕਟਰ, ਇਹ ਛੋਟੀ ਗੱਲ ਨਹੀਂ ਹੈ ਜੀ।
ਜੀ ਜੀ। ਜੀ ਜੀ ਜੀ। ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਤੁਹਾਡੀ। ਜਿਸ ਵੇਲੇ ਆਪਾਂ ਲੋਕ ਇਸ ਇਹਨਾਂ ਦੇ ਇਲਾਕਿਆਂ ਦੇ ਵਿੱਚ ਕਲੋਨੀਆਂ ਨੂੰ ਕਵਰ ਕਰ ਰਹੇ ਸੀਗੇ ਜਾਂ ਇਹਨਾਂ ਦੀ ਅਸਲੀਅਤ ਸਾਹਮਣੇ ਲੈ ਕੇ ਆ ਰਹੇ ਸੀ, ਉਦੋਂ ਏਵਨ ਪੰਜਾਬੀ ਟੀਮ ਨੂੰ ਵੀ ਥ੍ਰੈਟ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਤੁਹਾਨੂੰ ਯਾਦ ਹੋਵੇਗਾ।
ਥ੍ਰੈਟ ਕਰਨ ਦੀ ਕੋਸ਼ਿਸ਼ ਇਹ ਕੀ ਕਰਦੇ ਆ ਜੀ ਐਕਚੁਅਲੀ ਇਹਨਾਂ ਦੇ ਨਾ, ਦੇਖੋ, ਸਾਮ ਦਾਮ ਦੰਡ ਭੇਦ, ਇਹ ਸਾਰੀਆਂ ਨੀਤੀਆਂ ਲਾਉਂਦੇ ਨੇ।
ਜੀ ਜੀ
ਪਹਿਲਾਂ ਬੰਦੇ ਜਦੋਂ ਆਪਾਂ ਕੋਈ ਕੋਲੋਨਾਈਜ਼ਰ ਦੇ ਉੱਤੇ ਕੋਈ ਸਟੋਰੀ ਕਰਦੇ ਆ, ਸਭ ਤੋਂ ਪਹਿਲਾਂ ਇਹਨਾਂ ਦਾ ਹੁੰਦਾ ਉਹ ਤੁਹਾਡੇ ਨਾਲ ਚਾਹ ਪੀਣੀ ਹੈ ਜੀ, ਆਪਾਂ ਤਾਂ ਭਰਾ ਹੈ ਜੀ, ਰਲ ਮਿਲ ਕੇ ਚੱਲਣ ਵਾਲੇ ਬੰਦੇ ਆ ਜੀ, ਠੀਕ ਹੈ।
ਜੀ ਹੂੰ ਹੂੰ
ਉਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਦੋ ਚਾਰ ਪੰਜ ਹਜ਼ਾਰ ਦੇ ਕੇ ਕਿਸੇ ਤਰੀਕੇ ਨਾਲ ਪੱਤਰਕਾਰ ਦਾ ਮੂੰਹ ਬੰਦ ਕਰਾਇਆ ਜਾਵੇ।
ਜੀ
ਜਦ ਇਹਨਾਂ ਨੂੰ ਲੱਗਦਾ ਹੈ ਕਿ ਨਹੀਂ, ਇਹ ਮੁੱਦਾ ਇਸ ਤਰ੍ਹਾਂ ਨਹੀਂ ਸੰਭਲਦਾ, ਫਿਰ ਇਹ ਲੌਬਿੰਗ ਕਰਦੇ ਆ, ਇਕੱਠੇ ਹੋ ਜਾਂਦੇ ਆ, ਜਿਹੜੇ ਇਲਾਕੇ ਦੇ ਤਿੰਨ ਚਾਰ ਪੰਜ ਕੋਲੋਨਾਈਜ਼ਰ ਇਕੱਠੇ ਹੋ ਜਾਂਦੇ ਆ ਵੀ ਅੱਜ ਮੇਰੇ ਤੇ ਮੁਸੀਬਤ ਹੈ, ਕੱਲ੍ਹ ਨੂੰ ਤੇਰੇ ਤੇ ਆਊਗੀ, ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਜਾਲ ਬੁਣੀਏ।
ਜੀ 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 ਜੀ
ਹਰ ਤਰੀਕੇ ਨਾਲ ਇਹ ਮੀਡੀਆ ਨੂੰ ਦਬਾਅ। ਦੇਖੋ, ਜਦੋਂ ਸਰਕਾਰੀ ਮੁਲਾਜ਼ਮ ਕਾਰਪੋਰੇਸ਼ਨ ਵਾਲਿਆਂ ਨੂੰ ਨਹੀਂ ਬਖਸ਼ਿਆ, ਤਾਂ ਮੀਡੀਆ ਵਾਲਾ ਇੱਕ ਗੈਰ ਸਰਕਾਰੀ ਰਿਪਰੈਜ਼ੈਂਟੇਟਿਵ ਹੈ ਜਿਹੜਾ ਆਪਣੇ ਅਦਾਰੇ ਨੂੰ ਰਿਪਰੈਜ਼ੈਂਟ ਕਰਦਾ, ਉਹਦੇ ਤੇ ਇਲਜ਼ਾਮ ਲੱਗਣਾ ਜਾਂ ਉਹਦੇ ਨਾਲ ਮੈਨ ਹੈਂਡਲਿੰਗ ਹੋਣੀ ਬੜੀ ਛੋਟੀ ਆ, ਇਹਨਾਂ ਲਈ ਤਾਂ ਬਹੁਤ ਮਾਮੂਲੀ ਗੱਲ ਹੈ।
ਜੀ ਜੀ
ਪਿੱਛੇ ਕੁਝ ਘਟਨਾਵਾਂ ਹੋਈਆਂ ਵੀ ਇਸ ਤਰ੍ਹਾਂ ਦੀਆਂ ਜਦੋਂ ਪੱਤਰਕਾਰਾਂ ਦੇ ਉੱਤੇ ਵੀ ਹਮਲੇ ਹੋਏ ਨੇ।
ਇਹਨਾਂ ਲਈ ਬਹੁਤ ਮਾਮੂਲੀ ਗੱਲ ਹੈ, ਲੇਕਿਨ ਜੀ ਸੰਜੀਵ ਜੀ, ਜੇਕਰ ਗੱਲ ਕਰਦੇ ਹਾਂ, ਸਿਰਫ ਮੁੱਦਾ ਇਸੇ ਗੱਲ ਦੇ ਉੱਪਰ ਹੈ ਵੀ ਕਾਰਵਾਈ ਕੀਤੀ ਗਈ, ਬਹੁਤ ਅੱਛੀ ਗੱਲ ਹੈ। ਇੱਕ ਮਹਿਲਾ ਕਰਮਚਾਰੀ ਦੇ ਉੱਪਰ ਹੱਥ ਚੱਕਿਆ ਗਿਆ, ਇਹ ਬਹੁਤ ਮਾੜੀ ਗੱਲ ਹੈ, ਇਹ ਆਪਾਂ ਸਭ ਕੁਝ ਸਮਝ ਰਹੇ ਹਾਂ। ਲੇਕਿਨ ਜਦੋਂ ਸਾਰੀਆਂ ਤਸਵੀਰਾਂ ਦਿਖਾਈ ਜਾਂਦੀਆਂ ਨੇ ਮੀਡੀਆ ਵੱਲੋਂ, ਉਸ ਵੇਲੇ ਨਾ ਗਲਾਡਾ ਮਹਿਕਮੇ ਵੱਲੋਂ ਨਾ ਕਾਰਪੋਰੇਸ਼ਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਸ ਵੇਲੇ ਜਦੋਂ ਕਾਰਵਾਈ ਕਰਦੇ ਹੋਏ ਇਹਨਾਂ ਉੱਪਰ ਹੱਥ ਚੱਕਿਆ ਗਿਆ ਤਾਂ ਇਹਨਾਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸਾਰਾ ਕੁਝ ਕਰ ਦਿਖਾਇਆ। ਇਹ ਕਿੱਦਾਂ ਹੋ ਗਿਆ?
ਜੀ ਜੀ ਵਿਸ਼ਿਸ਼ਟ ਜੀ, ਮੈਂ ਉਹੀ ਗੱਲ ਕਰਨਾ ਚਾਹ ਰਿਹਾ ਸੀ ਕਿ ਕੱਲ ਦੀ ਕਾਰਵਾਈ, ਅਸੀਂ ਪਿਛਲੀਆਂ ਗਲਾਡਾ ਦੀਆਂ ਵੀ ਕੁਝ ਕਾਰਵਾਈਆਂ ਦੇਖੀਆਂ, ਕਾਰਪੋਰੇਸ਼ਨ ਦੀਆਂ ਵੀ ਕਾਰਵਾਈਆਂ ਦੇਖੀਆਂ।
ਜੀ ਜੀ
ਦੇਖੋ, ਕਿਤੇ ਨਾ ਕਿਤੇ ਸਰਕਾਰੀ ਮੁਲਾਜ਼ਮਾਂ 'ਚ, ਕਾਰਪੋਰੇਸ਼ਨ ਦੇ ਕੱਲ ਮੁਲਾਜ਼ਮਾਂ ਦੇ ਵਿੱਚ ਗੁੱਸਾ ਸੀ, ਔਰ ਉਹ ਗੁੱਸਾ ਹੋਣਾ ਜਾਇਜ਼ ਵੀ ਹੈ, ਵਾਜਬ ਵੀ ਹੈ ਕਿ ਉਹਨਾਂ ਦੇ ਸਹਿਕਰਮੀ ਦੇ ਉੱਤੇ ਹੱਥ ਚੱਕਿਆ ਜਾਂਦਾ ਹੈ, ਉਹਨਾਂ ਨੂੰ ਕੋਈ ਡਰ ਨਹੀਂ ਕਾਨੂੰਨ ਦਾ।
ਜੀ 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 ਹੂੰ
ਇੱਕ ਤਾਂ ਨਜਾਇਜ਼ ਕੰਮ ਕਰਨਾ, ਇੱਕ ਨਜਾਇਜ਼ ਕੰਮ ਕਰਦੇ ਹੋਏ ਰੋਕਣ ਵਾਲੇ ਉੱਤੇ ਹਮਲਾ ਕਰਨਾ, ਇਹ ਛੋਟੀ ਚੀਜ਼ ਨਹੀਂ ਹੈ ਜੀ।
ਜੀ
ਨੰਬਰ ਦੋ, ਦੇਖੋ, ਜਿਹੜੀ ਉੱਥੇ ਜਨਤਾ ਇਹ ਸਾਰੀ ਕਾਰਵਾਈ ਨੂੰ ਕੱਲ ਦੇਖ ਰਹੀ ਸੀ, ਉਹਨਾਂ ਉਹਨਾਂ ਲਈ ਸਰਕਾਰੀ ਵਿਭਾਗ, ਸਰਕਾਰਾਂ ਲਈ ਮਨ 'ਚ ਕੀ ਇੱਜ਼ਤ ਰਹੀ ਹੋਊ?
ਜੀ
ਤੁਸੀਂ ਇੱਕ ਚੀਜ਼ ਦੇਖੋ, ਇੱਕ ਪਾਸੇ ਤਾਂ ਇੱਕ ਕਲੋਨੀ ਨੂੰ ਆਪਾਂ ਪੂਰਾ ਢਾਹ ਢੇਰੀ ਕਰਤਾ, ਉਹਨੂੰ ਮਿੱਟੀ 'ਚ ਮਿਲਾਤਾ, ਨਾਲ ਚਾਰ ਪੰਜ ਕਲੋਨੀਆਂ ਹੋਰ ਹੈ ਜਿਹਦੇ 'ਚ ਕਲੋਨਾਈਜ਼ਰ ਆਰਾਮ ਨਾਲ ਗੱਡੀਆਂ ਖੜੀਆਂ ਕਰਕੇ ਚਿੱਟੇ ਕੁੜਤੇ ਪਜਾਮੇ ਪਾ ਕੇ ਟੌਰ ਨਾਲ ਖੜੇ ਦੇਖ ਰਹੇ ਹੈ।
ਜੀ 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 ਜੇ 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 ਤੁਸੀਂ ਗੱਲ ਤੁਸੀਂ ਗੱਲ ਕੀਤੀ ਚਿੱਟੇ ਕੁੜਤੇ ਪਜਾਮਿਆਂ ਦੀ, ਜਦੋਂ ਚਿੱਟੇ ਕੁੜਤੇ ਪਜਾਮਿਆਂ ਦੀ ਗੱਲ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਪੋਲੀਟੀਕਲ ਜਿਹੜੀ ਹੈਗੀ ਉਹ ਸ਼ਕਲ ਉਹ ਵੀ ਸਾਹਮਣੇ ਆਉਣ ਲੱਗ ਜਾਂਦੀ ਹੈ ਇਹਨਾਂ ਕੋਲੋਨਾਈਜ਼ਰਾਂ ਦੀ।
ਕੀ ਹੈ ਜੀ? ਬਿਨਾਂ ਬਿਨਾਂ ਪੋਲੀਟੀਕਲ ਸ਼ੈਲਟਰ ਤੋਂ, ਬਿਨਾਂ ਸੰਰਕਸ਼ਣ ਤੋਂ ਇਹ ਕੰਮ ਹੋ ਨਹੀਂ ਸਕਦਾ।
ਜੀ ਜੀ
ਦੇਖੋ ਜੀ, ਜੇ ਕੋਈ ਚਾਰ ਬੋਤਲਾਂ ਸ਼ਰਾਬ ਦੀਆਂ ਲੁਕੋ ਕੇ ਵੇਚ ਰਿਹਾ ਹੈ, ਪੁਲਿਸ ਨੂੰ ਉਹ ਪਤਾ ਲੱਗ ਜਾਂਦਾ ਹੈ।
ਜੀ
ਤੇ ਇੱਕ ਪੰਜ ਕਿੱਲੇ ਦੀ ਕਲੋਨੀ, ਸੱਤ ਕਿੱਲੇ ਦੀ ਕਲੋਨੀ ਰੋਡ ਦੇ ਉੱਪਰ ਝੰਡੇ ਲਾ ਕੇ ਉਹ ਰੌਲਾ ਪਾ ਪਾ ਕੇ ਵੇਚਦੇ ਨੇ ਤੇ ਉਹ ਵਿਭਾਗ ਨੂੰ ਪਤਾ ਨਹੀਂ ਲੱਗਦਾ।
ਜੀ ਬਿਲਕੁਲ ਬਿਲਕੁਲ ਜੀ।
ਇਹ ਤਾਂ ਦੱਸਣ ਦੀ ਗੱਲ ਹੀ ਨਹੀਂ ਹੈ ਜੀ। ਇਹ ਤਾਂ ਇਹ ਹਜੇ ਤਾਂ ਅੰਨ੍ਹੇ ਨੂੰ ਵੀ ਸਰ ਦਿਖਦਾ ਨਜ਼ਰ ਆਉਂਦਾ ਹੈ ਕਿ ਇਹਦੇ 'ਚ ਬਿਨਾਂ ਮਿਲੀ ਭੁਗਤ ਤੋਂ ਤਾਂ ਕੰਮ ਹੋ ਹੀ ਨਹੀਂ ਸਕਦਾ।
ਜੀ।
ਫਿਰ ਦੇਖੋ ਕਾਰਵਾਈ ਕਰਨ ਦੀਆਂ ਵੀ ਸਟੇਜਿਸ ਇਹਨਾਂ ਦੀਆਂ ਕਿੰਨੀਆਂ ਜ਼ਬਰਦਸਤ ਹੈ ਕਿ ਜਦ ਕਲੋਨੀ ਕੋਈ ਨਵੀਂ ਕੱਟਦਾ ਹੈ Clonizer, ਇਹਨਾਂ ਨੇ ਕੀ ਕਰਨਾ ਹੈ ਜੀ, ਉੱਥੇ ਜਾ ਕੇ ਜਿਹੜੀ ਉਹ ਮਾੜੀ ਮੋਟੀ ਮਿੱਟੀ ਪੱਟੀ ਹੋਈ ਆ ਉਹਦੇ 'ਚ ਆਪਣਾ ਚਲਾ ਕੇ ਬੁਲਡੋਜ਼ਰ ਇੱਕ ਸੁਨੇਹਾ ਦੇ ਜਾਂਦੇ ਆ ਕਿ ਅਸੀਂ ਆਏ ਸੀ, ਸਾਨੂੰ ਪਤਾ ਲੱਗ ਗਿਆ ਕਿ ਤੁਸੀਂ ਕਲੋਨੀ ਕੱਟ ਰਹੇ ਹੋ।
ਹੂੰ ਜੀ ਜੀ।
ਉਸ ਤੋਂ ਬਾਅਦ ਜਦ ਕੰਸਟਰਕਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਫਿਰ ਕੋਈ ਕਾਰਵਾਈ ਨਹੀਂ, ਕਿਉਂਕਿ ਉਸ ਤੋਂ ਪਹਿਲਾਂ ਪਹਿਲਾਂ ਹਾਜ਼ਰੀ ਲੱਗ ਜਾਂਦੀ ਹੈ ਨਾ ਜੀ, ਫਿਰ ਉਹ ਕਲੋਨੀ ਗੈਰ ਕਾਨੂੰਨੀ ਨਹੀਂ ਰਹਿੰਦੀ।
ਯਾਨੀ ਕਿ ਸਰਕਾਰੀ ਤਨਖਾਹ ਤੋਂ ਇਲਾਵਾ ਵੀ ਹੋਰ ਤਨਖਾਹ ਲੱਗ ਜਾਂਦੀ ਹੈ।
ਤੇ ਜਦ ਮੀਡੀਆ ਇਸ ਗੱਲ ਦੇ ਉੱਤੇ ਜਦ ਮੀਡੀਆ ਇਸ ਗੱਲ ਤੇ ਉਂਗਲ ਚੱਕਦਾ ਹੈ ਕਿ ਜੀ ਉੱਥੇ ਨਜਾਇਜ਼ ਕਲੋਨੀ ਬਣ ਰਹੀ ਹੈ, ਤਾਂ ਇਹਨਾਂ ਦਾ ਜਵਾਬ ਹੁੰਦਾ ਹੈ ਇਹਨਾਂ ਜੀ ਟਾਈਮ ਪਿਆ ਹਜੇ ਐਪਲੀਕੇਸ਼ਨ ਲਗਾਉਣ ਦਾ ਕਿ ਇਹ ਅਪਲਾਈ ਕਰ ਸਕਦੇ ਆ।
ਜੀ ਜੀ
ਦੇਖੋ ਬੜੀ ਸਪਸ਼ਟ ਜਿਹੜੀ ਪਿਛਲੀ ਪਾਲਿਸੀ ਆਈ ਉਹਦੇ ਵਿੱਚ ਉਹਨਾਂ ਨੇ ਇੱਕ ਡੈਡਲਾਈਨ ਦਿੱਤੀ, ਡੈਡਲਾਈਨ ਦਿੱਤੀ ਕਿ ਇਹ ਅਠਾਰਾਂ ਤਰੀਕ ਤੋਂ ਬਾਅਦ ਕੋਈ ਵੀ ਜਿਹੜੀ ਕਲੋਨੀ ਨਵੀਂ ਬਣਦੀ ਹੈ ਉਹਦੀ ਫਾਈਲ ਹੀ ਨਹੀਂ ਲਈ ਜਾਏਗੀ।
ਜੀ ਜੀ ਜੀ।
ਫਿਰ ਇਹ ਕਿਸ ਮੂੰਹ ਨਾਲ ਕਿਸ ਤਰ੍ਹਾਂ ਲੋਕਾਂ ਨੂੰ ਭਰਮਾਉਂਦੇ ਨੇ ਸਵਾਲ ਕਰਨ ਵਾਲਿਆਂ ਨੂੰ ਸਰਕਾਰੀ ਅਧਿਕਾਰੀ ਅਧਿਕਾਰੀ ਕਿ ਇਹਨਾਂ ਨੇ ਫਾਈਲਾਂ ਲਾਉਣੀਆਂ ਜੀ।
ਜੀ
ਫਾਈਲਾਂ ਤਾਂ ਲੱਗ ਹੀ ਨਹੀਂ ਸਕਦੀਆਂ ਕਿਉਂਕਿ ਉਹ ਤਾਂ ਅਠਾਰਾਂ ਮਾਰਚ ਤੋਂ ਬਾਅਦ ਦੀਆਂ ਕਲੋਨੀਆਂ ਨੇ, ਤਾਂ ਫਾਈਲ ਐਕਸੈਪਟ ਨਹੀਂ ਹੋਣੀ। ਤੇ ਜਦ ਕੋਈ ਆਹ ਵਾਲਾ ਰੀਜ਼ਨ ਦੱਸਦਾ ਤਾਂ ਫਿਰ ਕਹਿੰਦੇ ਅਸੀਂ ਇਲੈਕਸ਼ਨ ਡਿਊਟੀ 'ਚ ਬਿਜ਼ੀ ਹੈ।
ਜੀ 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 ਜੀ।
ਤੇ ਕੱਲ ਇਲੈਕਸ਼ਨ ਡਿਊਟੀ ਨਹੀਂ ਸੀ
ਬਿਲਕੁਲ, ਕੱਲ੍ਹ ਇਲੈਕਸ਼ਨ ਡਿਊਟੀ ਵੀ ਸੀਗੀ ਤੇ ਮੈਡਮ ਬਕਾਇਦਾ ਇਹ ਕਹਿੰਦੇ ਹੋਏ ਸੁਣੇ ਜਾ ਰਹੇ ਸੀਗੇ ਕਿ ਇਹਨਾਂ ਕੋਲੇ ਰਸੀਦ ਤੱਕ ਵੀ ਨਹੀਂ ਹੈਗੀ ਅਪਲਾਈ ਕਰਨ ਦੀ।
ਉਸ ਇਲਾਕੇ 'ਚ। ਵਸ਼ਿਸ਼ਟ ਜੀ, ਵਸ਼ਿਸ਼ਟ ਜੀ, ਉਸ ਇਲਾਕੇ ਦੇ ਵਿੱਚ ਜੇ ਤਰੀਕੇ ਨਾਲ ਅਧਿਕਾਰੀ ਸਰਵੇ ਕਰਨ, ਉਸ ਕਲੋਨੀ ਨਾਲ ਵੱਟ ਲੱਗਦੀ ਕਲੋਨੀਆਂ ਦੋ ਹੋਰ ਨੇ ਥੋੜੀ ਦੂਰੀ ਤੇ, ਤਿੰਨ ਚਾਰ ਕਲੋਨੀਆਂ, ਐਟਲੀਸਟ ਪੰਦਰਾਂ ਤੋਂ ਲੈ ਕੇ ਅਠਾਰਾਂ ਇਲੀਗਲ ਨਵੀਆਂ ਕਲੋਨੀਆਂ ਕੰਸਟਰਕਟ ਹੋ ਰਹੀਆਂ, ਜਿਨ੍ਹਾਂ ਤੇ ਕੱਲ ਸਾਰੇ ਸਰਕਾਰੀ ਅਮਲੇ ਦੀ ਨਜ਼ਰ ਨਹੀਂ ਪਈ। ਸਿਰਫ ਟਾਰਗੇਟ ਇਹ ਸੀ ਕਿ ਗੁਰਨਾਮ ਸਿੰਘ ਦੀ ਕਲੋਨੀ ਢਾਉਣੀ ਹੈ, ਉਹ ਢਾਈ ਤੇ ਵਾਪਸ ਚਲੇ ਗਏ।
ਜੇਕਰ ਤੁਸੀਂ ਗੱਲ ਕੀਤੀ ਕਿ ਕਲੋਨੀ ਢਾਈ ਤੇ ਵਾਪਸ ਚਲੇ ਗਏ, ਉੱਥੇ ਜੋ ਵੀ ਕੁਝ ਹੋਇਆ, ਮਹਿਲਾ ਕਰਮੀ ਦੇ ਉੱਪਰ ਹੱਥ ਚੱਕਿਆ ਗਿਆ, ਸਾਰਾ ਕੁਝ ਠੀਕ ਹੈ, ਲੇਕਿਨ AOne Punjabi ਪਹਿਲਾਂ ਵੀ ਦਿਖਾਉਂਦਾ ਰਿਹਾ ਨਜਾਇਜ਼ ਕਲੋਨੀਆਂ, ਹੁਣ ਵੀ ਦਿਖਾਏਗਾ। ਗਲਾਡਾ ਜੇ ਸਾਡੀ ਖਬਰ ਦੇਖਦਾ ਜਾਂ ਕਾਰਪੋਰੇਸ਼ਨ ਦੇਖਦਾ, ਉਹਨਾਂ ਨੂੰ ਅਸੀਂ ਫੇਰ ਕਹਿਣਾ ਚਾਹਾਂਗੇ ਕਿ ਅਸੀਂ ਉਹ ਕਲੋਨੀਆਂ ਪਹਿਲਾਂ ਵੀ ਦਿਖਾਈਆਂ ਨੇ, ਹੁਣ ਵੀ ਦਿਖਾਵਾਂਗੇ। ਹੁਣ ਤੁਸੀਂ ਕੀ ਕਾਰਵਾਈ ਕਰਦੇ ਹੋ ਇਹ ਵੀ ਦੇਖਾਂਗੇ ਕਿ ਇਕੱਲਾ ਸਿਰਫ ਤੁਹਾਡੇ ਉੱਪਰ ਹੱਥ ਚੱਕਿਆ ਗਿਆ ਤਾਂ ਕਰਕੇ ਤੁਸੀਂ ਤੈਸ਼ ਵਿੱਚ ਆਏ, ਜਾਂ ਤੁਹਾਡੇ ਕੋਲੇ ਜੋ ਬਣਦੀ ਰਕਮ ਆਉਂਦੀ ਸੀਗੀ ਦੂਜੇ ਰੂਪ ਦੇ ਵਿੱਚ ਉਹ ਆਣੀ ਬੰਦ ਹੋਈ ਤਾਂ ਤੁਸੀਂ ਇਹ ਕਲੋਨੀ ਨੂੰ ਗੇਰਨ ਆਏ। ਇਹ ਸਾਰਾ ਕੁਝ ਸੋਚਣਾ ਹੋਏਗਾ।
ਜੀ।
ਜੇਕਰ ਗੱਲ ਕਰਦੇ ਹਾਂ ਸੰਜੀਵ ਜੀ ਕਿ ਜਿਹੜੇ ਗੁਰਨਾਮ ਸਿੰਘ ਜੀ ਨੇ, ਇਹਨਾਂ ਦੇ ਵੀ ਕਿਸੇ ਸਿਆਸੀ ਪਾਰਟੀ ਨਾਲ ਤਾਲੁਕਾਤ ਦੱਸਿਆ ਜਾ ਰਿਹਾ, ਇਦਾਂ ਦਾ ਕੋਈ ਸਾਹਮਣੇ ਆਇਆ?
ਬਿਨਾਂ ਸਿਆਸੀ ਲਿੰਕ ਤੋਂ ਤਾਂ ਕੰਮ ਕਰਨਾ ਵੈਸੇ ਹੀ ਬੜਾ ਮੁਸ਼ਕਿਲ ਹੈ ਜੀ।
ਜੀ।
ਠੀਕ ਹੈ, ਹਰ ਬੰਦੇ ਦਾ ਕੋਈ ਨਾ ਕੋਈ ਗੋਡਫਾਦਰ ਜ਼ਰੂਰ ਹੈ ਔਰ ਚਲੋ ਨਾਮ ਨਸ਼ਰ ਕਰਨਾ ਸ਼ਾਇਦ ਬਿਹਤਰ ਨਹੀਂ ਹੋਊਗਾ, ਲੇਕਿਨ ਬਿਨਾਂ ਸਿਆਸੀ ਪ੍ਰਭਾਵ ਤੋਂ ਕਲੋਨੀ ਕੱਟਣਾ, ਇੰਸਪੈਕਟਰ ਉੱਤੇ ਹੱਥ ਚੱਕਣਾ ਔਰ ਇਹ
ਜੀ ਜੀ। ਸੰਜੀਵ ਜੀ, ਤੁਹਾਡੀ ਆਵਾਜ਼ ਥੋੜ੍ਹੀ ਜਿਹੀ ਧੀਮੀ ਹੋ ਗਈ ਹੈ, ਥੋੜ੍ਹਾ ਜਿਹਾ ਉੱਚਾ ਬੋਲ ਸਕੋਗੇ?
ਜੀ ਬਿਲਕੁਲ, ਮੇਰਾ ਮੇਰਾ ਇਹ ਕਹਿਣਾ ਹੈ ਜੀ ਕਿ ਨਾਮ ਤਾਂ ਚਲੋ ਨਸ਼ਰ ਕਰਨਾ ਬਹੁਤਾ ਸਹੀ ਨਹੀਂ ਸਮਝਦਾ ਮੈਂ, ਲੇਕਿਨ ਇਹ ਗੱਲ ਬਿਲਕੁਲ ਸੱਚ ਹੈ ਕਿ ਇਸ ਪਿੱਛੇ ਵੱਡੇ ਰਾਜਨੀਤਿਕ ਚਿਹਰੇ ਨੇ।
ਜੀ ਜੀ ਬਿਲਕੁਲ ਬਿਲਕੁਲ ਜੀ
ਆਮ ਆਦਮੀ ਲਈ ਬਹੁਤ ਮੁਸ਼ਕਲ ਹੈ ਇਸ ਤਰੀਕੇ ਨਾਲ ਕਲੋਨੀ ਨਜਾਇਜ਼ ਤੌਰ ਤੇ ਸ਼ਰੇਆਮ ਕੱਟਣਾ, ਉਸ ਤੋਂ ਬਾਅਦ ਸਰਕਾਰੀ ਅਧਿਕਾਰੀਆਂ ਦੇ ਉੱਪਰ ਦਬਦਬਾ ਕਾਇਮ ਕਰਨਾ, ਉਹਨਾਂ ਨਾਲ ਕੁੱਟਮਾਰ ਕਰਨੀ, ਗਾਲੀ ਗਲੋਚ ਕਰਨਾ।
ਹੂੰ ਜੀ
ਔਰ ਤੁਹਾਨੂੰ ਇੱਕ ਚੀਜ਼ ਦੇਖਿਓ ਸਾਹਮਣੇ ਆ ਜਾਏਗੀ, ਆ ਜਿਹੜੀ ਕਲੋਨੀ ਤੇ ਭਲਕੇ ਕਾਰਵਾਈ ਹੋਈ ਹੈ, ਹੋਰ ਦਸਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਇੱਥੇ ਦੁਬਾਰਾ ਫਿਰ ਟੈਂਟ ਲੱਗਣਗੇ, ਦੁਬਾਰਾ ਫਿਰ ਪਲਾਟ ਵਿਕਣਗੇ, ਸਭ ਕੁਝ ਉਸੇ ਤਰ੍ਹਾਂ ਹੋਏਗਾ।
ਜੀ ਜੀ ਜੀ
ਪਹਿਲਾਂ ਵੀ ਚੱਲਦਾ ਰਿਹਾ ਹੈ, ਅੱਗੇ ਆਉਣ ਵਾਲੇ ਸਮੇਂ 'ਚ ਵੀ ਚੱਲਦਾ ਰਹੇਗਾ।
ਹੂੰ
ਲੇਕਿਨ ਇਹ ਕਲੋਨਾਈਜ਼ਰ ਭੋਲੇ ਭਾਲੇ ਲੋਕਾਂ ਨੂੰ ਠੱਗਣ ਦੀ ਮੁਹਿੰਮ ਬੰਦ ਨਹੀਂ ਕਰ ਸਕਦੇ, ਕਿਉਂਕਿ ਮੋਟਾ ਮੁਨਾਫਾ, ਵੱਡਿਆਂ ਬੰਦਿਆਂ ਦੇ ਸ਼ੈਲਟਰ ਨੇ, ਇਹ ਇਸ ਤਰ੍ਹਾਂ ਹੀ ਚੱਲਦਾ ਰਹੇਗਾ।
ਜੀ ਜੀ
ਬਹੁਤ ਕੋਸ਼ਿਸ਼ ਕੀਤੀ ਏਵਨ ਪੰਜਾਬੀ ਨੇ, ਲੇਕਿਨ ਹਰ ਵਾਰ ਵਿਭਾਗ ਦਾ ਨਵਾਂ ਬਹਾਨਾ, ਕਿਤੇ ਐਸਡੀਓ ਬਦਲ ਗਿਆ, ਨਵਾਂ ਐਸਡੀਓ ਨੇ ਚਾਰਜ ਨਹੀਂ ਲਿਆ, ਇਲੈਕਸ਼ਨ ਡਿਊਟੀਆਂ ਚੱਲ ਰਹੀਆਂ, ਹੁਣ ਫਾਈਲਾਂ ਲੱਗ ਰਹੀਆਂ, ਮਤਲਬ ਕਿਤੇ ਨਾ ਕਿਤੇ ਕਲੋਨਾਈਜ਼ਰਾਂ ਨੂੰ ਬਚਾਉਣ ਲਈ ਪੂਰੀ ਤਰ੍ਹਾਂ ਨਾਲ ਸਰਗਰਮ ਹੈ ਵਿਭਾਗ।
ਜੀ ਜੀ ਹੂੰ ਜੀ ਯਾਨੀ ਕਿ ਵਿਭਾਗ ਸਰਕਾਰ ਵੱਲੋਂ ਨਹੀਂ ਚੱਲ ਰਿਹਾ ਹੈਗਾ, ਕੋਲੋਨਾਈਜ਼ਰਾਂ ਵੱਲੋਂ ਚੱਲ ਰਿਹਾ ਵੀ ਕਿਸ ਤਰ੍ਹਾਂ ਡੀਲ ਕਰਨਾ ਹੈ।
ਸਰਕਾਰ ਵੱਲੋਂ ਤਾਂ ਜੋ ਉਹਨਾਂ ਨੂੰ ਮਿਲਦਾ ਹੈ ਜੀ ਤਨਖਾਹ, ਉਹ ਤਾਂ ਮਿਲੀ ਜਾ ਰਹੀ ਹੈ, ਲੇਕਿਨ ਜਿਹੜੇ ਕਲੋਨਾਈਜ਼ਰ ਨੇ ਇਹ ਬਹੁਤ ਮਾਨ ਸਤਿਕਾਰ ਕਰਦੇ ਨੇ, ਇੱਜ਼ਤ ਮਾਨ ਕਰਦੇ ਨੇ ਔਰ ਪੂਰਾ ਧਿਆਨ ਰੱਖਦੇ ਨੇ।
ਹੂੰ ਜੀ
ਉਹ ਪਿੱਛੇ ਜੇ ਅਸੀਂ ਇੱਕ ਰਿਕਾਰਡਿੰਗ ਵੀ ਦਿਖਾਈ ਆਪਾਂ ਏਵਨ ਪੰਜਾਬੀ ਦੇ ਉੱਤੇ, ਜਿਹਦੇ ਵਿੱਚ ਇੱਕ ਕਲੋਨਾਈਜ਼ਰ ਖੁੱਲ੍ਹ ਕੇ ਦੱਸ ਰਿਹਾ ਵੀ ਜੀ ਤੁਸੀਂ ਜਿੰਨੀਆਂ ਮਰਜ਼ੀ ਸਟੋਰੀਆਂ ਕਰੀ ਚੱਲੋ, ਹੋਣਾ ਕੁਛ ਨਹੀਂ ਹੈਗਾ, ਸਾਨੂੰ ਤਾਂ ਪਹਿਲਾਂ ਪਤਾ ਲੱਗ ਜਾਂਦਾ ਵੀ ਅੱਜ ਚੈਕਿੰਗ ਤੇ ਆਉਣਾ।
ਜੀ ਜੀ ਹੂੰ ਬਿਲਕੁਲ ਹੂੰ ਹੂੰ
ਹੱਦ ਹੋ ਗਈ, ਇਹ ਕੋਈ ਐਡੀ ਛੋਟੀ ਜਿਹੀ ਸੂਈ ਨਹੀਂ ਜੀ ਕਲੋਨੀ ਜਿਹੜੀ ਆਪਾਂ ਕਿਸੇ ਡੱਬੇ 'ਚ ਬੰਦ ਕਰਕੇ ਰੱਖ ਲਈਏ, ਲੁਕੋ ਕੇ ਰੱਖ ਲਈਏ, ਤਾਂ ਸਰੇਆਮ ਦਿਖਣ ਵਾਲੀ ਚੀਜ਼ ਹੈ।
ਜੀ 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 ਜੀ
ਅਧਿਕਾਰੀ ਕਿਸ ਤਰ੍ਹਾਂ ਅੱਖਾਂ ਮੀਚ ਸਕਦੇ ਨੇ, ਅਧਿਕਾਰੀ ਕਿਸ ਤਰ੍ਹਾਂ ਕਹਿ ਸਕਦੇ ਨੇ, ਜਦ ਆਪਾਂ ਨੂੰ ਪਤਾ ਹੈ ਕਿ ਜੇ ਇਹ ਦੋ ਕਿੱਲੇ ਦੀ ਕਲੋਨੀ ਹੈ, ਵਿੱਚ ਕੋਈ ਪਾਰਕ ਨਹੀਂ, ਵਿੱਚ ਕੋਈ ਕਮਿਊਨਿਟੀ ਸੈਂਟਰ ਨਹੀਂ, ਸੜਕਾਂ ਪੰਦਰਾਂ ਪੰਦਰਾਂ ਫੁੱਟ ਦੀਆਂ ਪਾਈਆਂ ਹੋਈਆਂ, ਕਿਸੇ ਹਾਲਾਤ ਦੇ ਵਿੱਚ ਇਹ ਅਪਰੂਵ ਨਹੀਂ ਹੋ ਸਕਦੀ।
ਜੀ ਹੂੰ ਜੀ ਹੂੰ
ਉਸ ਕਲੋਨੀ ਲਈ ਵੀ ਅਧਿਕਾਰੀ ਇਹ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹਦੀ ਫਾਈਲ ਲੱਗੀ ਹੋਈ ਹੈ, ਉਹਨਾਂ ਦੇ ਵਕੀਲ ਬਣ ਕੇ ਸਾਹਮਣੇ ਆਉਂਦੇ ਨੇ।
ਜੀ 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 ਜੀ
ਤੇ ਇੱਥੋਂ ਤਾਂ ਸਾਫ਼ ਹੀ ਪਤਾ ਲੱਗਦਾ ਨਾ ਵੀ ਦਾਲ ਕਾਲੀ ਨਹੀਂ ਹੈ, ਇਹ ਸਾਰਾ ਹੀ ਕਾਲਾ,
ਇਹ ਦਾਲ ਹੀ ਕਾਲੀ ਹੈ ਸਾਰੀ। ਸੋ ਬਿਲਕੁਲ ਬਿਲਕੁਲ, ਜੇਕਰ ਗੱਲ ਕਰੀਏ ਸੰਜੀਵ ਜੀ, ਇਸ ਸੰਦਰਭ ਦੇ ਵਿੱਚ ਤੁਹਾਡੀ ਗੁਰਨਾਮ ਸਿੰਘ ਹੋਰਾਂ ਨਾਲ ਜਾਂ ਉਹਨਾਂ ਦੇ ਵੱਲੋਂ ਕੋਈ ਪੱਖ ਸਾਹਮਣੇ ਆਇਆ?
ਦਾਲ ਹੀ ਕਾਲੀ ਹੈ ਜੀ। ਉਹਨਾਂ ਦੀ ਸਿਹਤ ਤੇ ਜੀ ਕੋਈ ਅਸਰ ਨਹੀਂ, ਕਿਉਂਕਿ ਉਹਨਾਂ ਲਈ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ।
ਜੀ ਜੀ।
ਉਹਨਾਂ ਨੂੰ ਪਤਾ ਹੈ ਠੀਕ ਹੈ, ਹੋ ਜਾਏਗਾ, ਨਿਬੜ ਜਾਏਗਾ। ਜਦੋਂ ਇਹ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਅਰਜ਼ ਕੀਤੀ ਹੈ ਕਿ ਜਦ ਮੀਡੀਆ ਜਾਂਦਾ ਹੈ ਜਾਂ ਕੋਈ ਅਧਿਕਾਰੀ ਜਾਂਦਾ ਹੈ, ਉਹ ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਅਸੀਂ ਇਸ ਤੋਂ ਉੱਪਰ ਵਾਲੇ ਨੂੰ ਮਿਲ ਲਾਂਗੇ, ਸਾਡੀ ਵਿਭਾਗ ਦੇ ਵਿੱਚ ਸੈਟਿੰਗ ਹੈ, ਸਾਨੂੰ ਪਹਿਲਾਂ ਪਤਾ ਲੱਗ ਜਾਂਦਾ।
ਹੂੰ ਹੂੰ ਜੀ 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 ਜੀ
ਇਹ ਇਹ ਮੈਂ ਕੋਈ ਹਵਾ ਵਿੱਚ ਨਹੀਂ ਗੱਲ ਕਰ ਰਿਹਾ ਜੀ, ਇਹਦੇ ਐਵੀਡੈਂਸ਼ੀਅਲ ਸਾਡੇ ਕੋਲੇ ਪ੍ਰੂਫ ਵੀ ਨੇ।
ਜੀ
AOne Punjabi ਨੇ ਬਕਾਇਦਾ ਇਹ ਚੀਜ਼ਾਂ ਰਿਕਾਰਡ ਕੀਤੀਆਂ, ਨਸ਼ਰ ਵੀ ਕੀਤੀਆਂ, ਪਬਲਿਕ ਨੂੰ ਦਿਖਾਇਆ ਕਿ ਕੋਲੋਨਾਈਜ਼ਰ ਤਾਂ ਛਾਤੀ ਠੋਕ ਕੇ ਕਹਿ ਰਹੇ ਨੇ ਕਿ ਸਾਡੇ ਨਾਲ ਹੈ ਡਿਪਾਰਟਮੈਂਟ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ।
ਜੀ ਜੀ ਬਿਲਕੁਲ ਸਹੀ ਗੱਲ ਹੈ ਜੀ।
ਔਰ ਤੁਸੀਂ ਕੀ ਇਸ ਗੱਲ ਤੇ ਵਿਸ਼ਵਾਸ ਕਰੋਗੇ, ਤਿੰਨ ਮਹੀਨੇ ਲਗਾਤਾਰ ਸਟੋਰੀਆਂ ਚਲਾਈਆਂ, ਅਸੀਂ ਇੰਨਾ ਕੁਝ ਦਿਖਾਇਆ ਕਿ ਮਲ ਮੂਤਰ ਆ ਰਿਹਾ ਹੈ ਇੱਕ ਕਲੋਨਾਈਜ਼ਰ ਵੱਲੋਂ ਜਿਹੜੀ ਕਲੋਨੀ ਕੱਟੀ ਗਈ।
ਜੀ ਜੀ ਜੀ
ਔਰ ਵੱਡੇ ਹਾਸੋਹੀਣੀ ਗੱਲ ਹੈ ਕਿ ਉਸ ਤੋਂ ਬਾਅਦ ਉਸ ਬੰਦੇ ਨੇ ਹੀ ਨਵੀਂ ਕਲੋਨੀ ਇੱਕ ਹੋਰ ਕੱਟ ਦਿੱਤੀ।
ਬਿਲਕੁਲ ਜੀ, ਬਿਲਕੁਲ।
ਉਹ ਪੁਰਾਣੀ ਤੇ ਕੀ ਕਾਰਵਾਈ ਹੋਣੀ ਸੀ, ਨਵੀਂ ਉਹਨੇ ਇੱਕ ਹੋਰ ਕੱਟ ਦਿੱਤੀ ਔਰ ਲੋਕਾਂ ਨੂੰ ਫਿਰ ਮਜਬੂਰ ਕਰੇਗਾ ਮਲ ਮੂਤਰ ਵਾਲਾ ਪਾਣੀ ਪੀਣ ਨੂੰ।
ਹੂੰ। ਪਰ ਸੰਜੀਵ ਜੀ, ਜਿਹੜੀ ਜਿਹੜੀ ਕੱਲ੍ਹ ਦੀ ਤਸਵੀਰ ਆ, ਉਹਦੇ ਵਿੱਚ ਇਹ ਦਿਖਾਈ ਦੇ ਰਿਹਾ ਜਿਹੜਾ ਇਹਨਾਂ ਦਾ ਆਫਿਸ ਸੀਗਾ, ਆਫਿਸ ਤੱਕ ਢਾਹ ਦਿੱਤਾ ਗਿਆ।
ਬਿਲਕੁਲ ਜੀ,
ਤੇ ਫਿਰ ਫਿਰ ਤੁਹਾਨੂੰ ਲੱਗਦਾ ਵੀ ਹਾਲੇ ਵੀ ਕਲੋਨੀ ਬਣੂਗੀ, ਇਹ ਦੁਬਾਰਾ ਚੱਲੂਗੀ?
ਬਿਲਕੁਲ ਬਿਲਕੁਲ ਜੀ। ਐਕਚੁਅਲੀ ਕੀ ਹੈ, ਉਹ ਜਿਹੜਾ ਆਫਿਸ ਢਾਣ ਦੀ ਕਾਰਵਾਈ ਹੋਈ ਨਾ, ਇਹ ਹੋਈ ਗੁੱਸੇ ਦੇ ਵਿੱਚ, ਕਿਉਂਕਿ ਦੇਖੋ ਵਿਭਾਗ ਨੇ ਇਹ ਵੀ ਦੱਸਣਾ ਨਾ ਕਿ ਅਸੀਂ ਹੈ, ਅਸੀਂ ਸਕਸ਼ਮ ਹੈ ਕਿ ਦੇਖੋ ਬਹੁਤ ਵੱਡੀ ਪਾਵਰ ਹੈ ਜੀ, ਸਰਕਾਰੀ ਮੁਲਾਜ਼ਮ, ਸਰਕਾਰੀ ਅਦਾਰਾ, ਕਾਰਪੋਰੇਸ਼ਨ ਚਾਹਵੇ ਤਾਂ ਕੋਈ ਇੱਕ ਤਿਣਕਾ ਜਗ੍ਹਾ ਵੀ ਉਹਨਾਂ ਦੇ ਕਬਜ਼ਾ ਨਹੀਂ ਹੋ ਸਕਦਾ।
ਜੀ ਜੀ ਹੂੰ ਹੂੰ ਯਾਨੀ ਕਿ ਕੱਲ੍ਹ ਦੀ ਕਾਰਵਾਈ ਤੋਂ ਬਾਅਦ ਉਹਨਾਂ ਨੇ ਦੱਸ ਦਿੱਤਾ ਕਿ ਜੀ
ਸਾਬਤ ਹੁੰਦਾ, ਸਾਬਤ ਹੁੰਦਾ, ਕੱਲ ਦੀ ਕਾਰਵਾਈ ਤੋਂ ਸਾਬਤ ਹੁੰਦਾ ਕਿ ਜੇ ਕਾਰਪੋਰੇਸ਼ਨ ਇਮਾਨਦਾਰੀ ਨਾਲ ਕੰਮ ਕਰੇ ਤਾਂ ਕਾਰਪੋਰੇਸ਼ਨ ਇੱਕ ਤਿਣਕਾ ਵੀ ਆਪਣਾ ਇੱਧਰ ਤੋਂ ਉੱਧਰ ਨਾ ਹੋਣ ਦੇਵੇ।
ਹੂੰ
ਤੇ ਮਤਲਬ ਜੇ ਕੁਝ ਹੋ ਰਿਹਾ ਹੈ ਤਾਂ ਉਹ ਕਿਸੇ ਦੀ ਤਾਂ ਮਰਜ਼ੀ ਵਿੱਚ ਹੈ ਨਾ।
ਜੀ ਬਿਲਕੁਲ ਬਿਲਕੁਲ ਜੀ, ਬੜੀ ਵਧੀਆ ਤੁਸੀਂ ਗੱਲ ਕਹੀ ਹੈ। ਜੇਕਰ ਕੁਝ ਹੋ ਰਿਹਾ ਤਾਂ ਕਿਸੇ ਦੀ ਮਰਜ਼ੀ ਵਿੱਚ ਵੀ ਹੈ। ਜਿਹੜੀ ਕੱਲ੍ਹ ਦੀਆਂ ਤਸਵੀਰਾਂ ਨੇ ਉਹ ਬਿਲਕੁਲ ਜ਼ਾਹਿਰ ਕਰਦੇ, ਚਾਹੇ ਕਾਰਪੋਰੇਸ਼ਨ ਚਾਹੇ ਗਲਾਡਾ, ਅਗਰ ਚਾਹੇ ਤਾਂ ਇਹਨਾਂ ਦੇ ਆਫਿਸ ਤੱਕ ਵੀ ਤਹਿਸ ਨਹਿਸ ਕਰ ਸਕਦਾ, ਜਿਹੜੇ ਕੋਲੋਨਾਈਜ਼ਰ ਬਿਨਾਂ ਅਧਿਕਾਰਿਤ ਕਲੋਨੀਆਂ ਯਾਨੀ ਕਿ ਅਨਅਧਿਕਾਰਿਤ ਕਲੋਨੀਆਂ ਬਣਾਉਣ ਵਿੱਚ ਜੁਟੇ ਹੋਏ ਨੇ।
ਹਾਂ, ਬਹੁਤ ਪਾਵਰ ਹੈ ਜੀ, ਵਿਭਾਗ ਦੇ ਹੱਥ 'ਚ ਬਹੁਤ ਪਾਵਰ ਹੈ।
ਜੀ, ਬਹੁਤ
ਦੇਖੋ ਸਭ ਤੋਂ ਪਹਿਲਾਂ ਤਾਂ ਜੇ ਕੋਈ ਨਜਾਇਜ਼ ਕਲੋਨੀ ਕੱਟੀ ਜਾਂਦੀ ਹੈ, ਇਹ ਉਹਨਾਂ ਨੂੰ ਜਾ ਕੇ ਰੁਕਵਾ ਸਕਦੇ ਨੇ।
ਜੀ ਜੀ
ਉਸ ਤੋਂ ਬਾਅਦ ਜੇ ਫੇਰ ਵੀ ਕਲੋਨਾਈਜ਼ਰ ਨਹੀਂ ਟਲਦਾ, ਉਹਨੂੰ ਤੋੜ ਸਕਦੇ ਨੇ, ਡਿਮੋਲਿਸ਼ ਕਰ ਸਕਦੇ ਨੇ।
ਹੂੰ
ਉਸ ਤੋਂ ਬਾਅਦ ਜੇ ਫੇਰ ਵੀ ਨਹੀਂ ਹਟਦਾ, ਉਹ ਕਲੋਨੀ ਫੇਰ ਬਣਾਉਂਦਾ, ਉਹਦੇ 'ਚ ਪਾਣੀ ਦਾ ਕਨੈਕਸ਼ਨ, ਸੀਵਰੇਜ ਦਾ ਕਨੈਕਸ਼ਨ ਕੱਟਿਆ ਜਾ ਸਕਦਾ।
ਜੀ ਜੀ
ਫੇਰ ਵੀ ਜੇ ਨਹੀਂ ਟਲਦੇ ਤਾਂ ਫੇਰ ਡਿਪਾਰਟਮੈਂਟ ਕੋਲ ਇੰਨੀ ਪਾਵਰ ਹੈ ਕਿ ਉਹ ਇਲੈਕਟ੍ਰੀਸਿਟੀ ਬੋਰਡ ਪਾਵਰਕੌਮ ਨੂੰ ਬਕਾਇਦਾ ਚਿੱਠੀਆਂ ਕੱਢੇ ਕਿ ਇਸ ਕਲੋਨੀ ਦੇ ਵਿੱਚ ਮੀਟਰ ਅਪਲਾਈ ਨਾ, ਕੋਈ ਵੀ ਮੀਟਰ ਨਾ ਲਗਾਇਆ ਜਾਵੇ।
ਜੀ ਜੀ।
ਉਸ ਤੋਂ ਬਾਅਦ ਤਹਿਸੀਲਦਾਰ ਦਫ਼ਤਰ ਮਾਲ ਮਹਿਕਮੇ ਦੇ ਵਿੱਚ ਉਹ ਐਪਲੀਕੇਸ਼ਨ ਦੇ ਕੇ ਇਹ ਉਸ ਚੀਜ਼ ਉੱਤੇ ਰੋਕ ਲਗਾ ਸਕਦੇ ਨੇ ਕਿ ਇਸ ਕਲੋਨੀ ਦੇ ਵਿੱਚ ਰਜਿਸਟਰੀਆਂ ਨਾ ਕਰਵਾਈਆਂ ਹੋਣ, ਮਤਲਬ ਰਜਿਸਟਰੀਆਂ ਦੇ ਉੱਤੇ ਰੋਕ ਲੱਗ ਜਾਵੇ।
ਜੀ ਜੀ
ਇਹ ਸਭ ਕੁਝ ਹੋਣ ਦੇ ਬਾਵਜੂਦ ਚੋਰ ਰਸਤੇ ਲੱਭਦੇ ਨੇ।
ਜੀ
ਬੈਕ ਡੇਟਾਂ ਦੇ ਵਿੱਚ ਅਸਟਾਮ ਖਰੀਦੇ ਜਾਂਦੇ ਆ, ਇਕਰਾਰਨਾਮਿਆਂ ਦੇ ਉੱਤੇ ਪਲਾਟ ਵੇਚੇ ਜਾਂਦੇ ਆ।
ਜੀ।
ਮਤਲਬ ਕਿਤੇ ਨਾ ਕਿਤੇ ਤਾਂ ਡਿੱਗਣੀ ਇਹ ਗਾਜ ਆਮ ਬੰਦੇ ਤੇ ਹੀ ਹੈ, ਜਿਹਨੇ ਜ਼ਿੰਦਗੀ ਭਰ ਦੀ ਕਮਾਈ ਪੰਜ ਸੱਤ ਲੱਖ ਰੁਪਈਆ ਜੋੜਿਆ ਹੁੰਦਾ, ਉਹ ਬੰਦਾ ਜਦੋਂ ਤੱਕ ਉਹਨਾਂ ਦੀਆਂ ਕਿਸ਼ਤਾਂ ਅੱਸੀ ਅੱਸੀ ਰੁਪਏ ਡੇਲੀ ਦੀਆਂ ਕਿਸ਼ਤਾਂ ਦੇ ਉੱਤੇ ਪਲਾਟ ਦਿੱਤੇ ਜਾ ਰਹੇ ਨੇ, ਉਹਨਾਂ ਨੂੰ ਤਾਂ ਇਹ ਹੁੰਦਾ ਵੀ ਇਹ ਦੇਖੋ, ਜਿਹੜਾ ਬੰਦਾ ਦਸ ਬਾਰਾਂ ਹਜ਼ਾਰ ਰੁਪਏ ਮਹੀਨਾ ਕਮਾਉਣ ਵਾਲਾ ਆਦਮੀ, ਉਹਨੂੰ ਇਹ ਹੁੰਦਾ ਕਿ ਚਲੋ ਜੇ ਸੌ ਰੁਪਏ ਰੋਜ਼ ਦੀ ਕਿਸ਼ਤ ਕੱਢ ਕੇ ਮੇਰਾ ਪਲਾਟ ਬਣਦਾ, ਰਹਿਣ ਦਾ ਰਹਿਣ ਬਸੇਰਾ ਮੇਰਾ ਬਣ ਜਾਏਗਾ, ਤਾਂ ਮੇਰੇ ਲਈ ਬਹੁਤ ਵਧੀਆ।
ਜੀ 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 ਹੂੰ ਜੀ।
ਉਹ ਜਦੋਂ ਤੱਕ ਉਹਨਾਂ ਦੀਆਂ ਕਿਸ਼ਤਾਂ ਕਲੀਅਰ ਹੁੰਦੀਆਂ, ਰਜਿਸਟਰੀ ਕਰਾਉਣ ਦਾ ਟਾਈਮ ਆਉਂਦਾ ਤੇ ਉਹਨਾਂ ਦੇ ਹੱਥਾਂ ਚੋਂ ਤੋਤੇ ਉੱਡ ਜਾਂਦੇ। ਉਹਨੂੰ ਪਤਾ ਲੱਗਦਾ ਵੀ ਇਹ ਤਾਂ ਕਲੋਨੀ ਇਲੀਗਲ ਸੀ, ਸਾਡੀ ਰਜਿਸਟਰੀ ਨਹੀਂ ਹੋ ਪਾ ਰਹੀ।
ਠੀਕ ਹੈ।
ਉਦੋਂ ਕਲੋਨਾਈਜ਼ਰ ਕਹਿੰਦਾ ਕਿ ਤੁਸੀਂ ਇਕਰਾਰਨਾਮੇ ਤੇ ਲੈ ਲਓ ਜੀ।
ਜੀ।
ਟੂਟੀਆਂ ਖੋਲ੍ਹਦੇ ਆ, ਵਿੱਚੋਂ ਮਲ ਮੂਤਰ ਨਿਕਲਦਾ।
ਜੀ।
ਅਪਲਾਈ ਕਰਨ ਜਾਂਦੇ ਮੀਟਰ ਤਾਂ ਉਹ ਕਹਿੰਦੇ ਇਹ 'ਚ ਮੀਟਰ ਨਹੀਂ ਅਪਲਾਈ ਹੋਣਾ। ਇਹਦੀ ਤੋੜ ਲੱਭਣ ਵਾਸਤੇ ਕਲੋਨਾਈਜ਼ਰਾਂ ਨੇ ਇੱਕ ਨਵਾਂ ਕੰਮ ਕੀਤਾ ਕਿ ਕਲੋਨੀ ਕੱਟ ਦਿੰਦੇ, ਉਹਦਾ ਨਾਮ ਨਹੀਂ ਰੱਖਦੇ।
ਬਿਲਕੁਲ ਬਿਲਕੁਲ। ਜੀ। ਹੂੰ।
ਜਦੋਂ ਨਾਮ ਰੱਖਣਗੇ ਤਾਂ ਹੀ ਡਿਪਾਰਟਮੈਂਟ ਜਾ ਕੇ ਦੇਗਾ ਨਾ ਜੀ ਤਹਿਸੀਲਦਾਰ ਦਫ਼ਤਰ ਨੂੰ ਵੀ ਇਸ ਨਾਮ ਦੀ ਕਲੋਨੀ ਵਿੱਚ ਪਲਾਟ ਜਿਹੜੇ ਆ ਉਹਦੀ ਰਜਿਸਟਰੀ ਨਾ ਕੀਤੀ ਜਾਵੇ।
ਫਲਾਣੇ ਨਾਮ ਦੇ ਕਲੋਨੀ ਜੀ।
ਬੇਨਾਮੇ ਜੇ ਪਰਚਾ ਦਰਜ ਹੋਣਾ ਤਾਂ ਜ਼ਿਮੀਂਦਾਰ ਤੇ ਹੋਣਾ।
ਜੀ।
ਮਤਲਬ ਕਹਿੰਦਾ ਵੀ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਮਲਾਈ ਮਲਾਈ ਇਹਨਾਂ ਨੇ ਖਾਣੀ ਹੈ ਜੀ, ਜਦ ਨੁਕਸਾਨ ਹੋਣਾ ਹੈ ਕਿਸਾਨ ਦਾ ਹੋਣਾ ਜਾਂ ਆਮ ਆਦਮੀ ਦਾ ਹੋਣਾ।
ਡੰਡੇ ਖਾਣੇ ਜੀ। ਜੀ ਜੀ ਜੀ। ਚਲੋ ਸੰਜੀਵ ਜੀ, ਜਾਣਕਾਰੀ ਦਿੱਤੀ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਔਰ
ਤੇ ਇਸ ਖਬਰ ਦੇ ਉੱਪਰ ਨਜ਼ਰ ਬਣਾਏ ਰੱਖਣਾ, ਕਿਉਂਕਿ ਮੈਡਮ ਵੱਲੋਂ ਵੀ ਟਿੱਬਾ ਰੋਡ ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਕਰਾ ਦਿੱਤੀ ਗਈ ਹੈ ਤੇ ਮਹਿਕਮੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹੜਤਾਲ ਕਰਾਂਗੇ ਅਗਰ ਕਾਰਵਾਈ ਨਹੀਂ ਹੁੰਦੀ। ਇਹ ਹੜਤਾਲ ਕਿੱਦਾਂ ਦੀ ਹੋਏਗੀ, ਇਹ ਨਾ ਆਉਣ ਵਾਲਾ ਟਾਈਮ ਹੀ ਦੱਸੇਗਾ। ਸੋ ਜੀ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਬਿਲਕੁਲ, ਸ਼ੁਕਰੀਆ ਸਰ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਸਾਡੇ ਪੱਤਰਕਾਰ ਸੰਜੀਵ ਜੀ ਦੱਸ ਰਹੇ ਸਨ ਕਿ ਜਦੋਂ ਇਹਨਾਂ ਦੇ ਆਪਣੇ ਤੇ ਬਣੀ, ਜਾਣੀ ਕਿ ਕਾਰਪੋਰੇਸ਼ਨ ਦੇ ਆਫੀਸਰ ਦੇ ਆਪਣੇ ਤੇ ਬਣੀ, ਤਾਂ ਕਾਰਵਾਈ ਵੀ ਹੋ ਗਈ ਤੇ ਕੰਪਲੇਂਟਾਂ ਵੀ ਹੋ ਗਈਆਂ। ਲੇਕਿਨ ਕੋਲੋਨਾਈਜ਼ਰਾਂ ਦੇ ਹੌਸਲੇ ਇੰਨੇ ਜ਼ਿਆਦਾ ਕਿਉਂ ਹੋਏ ਨੇ, ਇਹ ਵੀ ਤੁਸੀਂ ਸਮਝ ਸਕਦੇ ਹੋ ਕਿ ਇੰਨੇ ਇੰਨੇ ਹੌਸਲੇ ਹੋਣ ਦਾ ਕਾਰਨ ਵੀ ਕੀ ਹੈ ਕਿ ਕਾਰਪੋਰੇਸ਼ਨ ਹੈ ਚਾਹੇ ਗਲਾਡਾ ਹੈ, ਇਹਨਾਂ ਦੇ ਆਫੀਸਰਾਂ ਦੇ ਨਾਲ ਕੋਲੋਨਾਈਜ਼ਰਾਂ ਦਾ ਕੀ ਤਾਲਮੇਲ ਰਿਹਾ ਹੋਵੇਗਾ, ਤਾਂ ਜੋ ਅੱਜ ਇਸ ਨੌਬਤ ਤੱਕ ਆ ਗਏ ਨੇ ਕਿ ਕਾਰਪੋਰੇਸ਼ਨ ਦੇ ਕਰਮਚਾਰੀ ਦੇ ਉੱਪਰ, ਉਹ ਵੀ ਮਹਿਲਾ ਕਰਮਚਾਰੀ ਦੇ ਉੱਪਰ ਹੱਥ ਤੱਕ ਵੀ ਚੱਕ ਦਿੱਤਾ ਜਾਂਦਾ ਹੈ। ਇਹ ਹੌਸਲੇ ਕਿਉਂ ਵਧੇ, ਇਹ ਸਾਰਾ ਕੁਝ ਸਮਝਣਾ ਹੋਏਗਾ। ਜਦੋਂ ਏਵਨ ਪੰਜਾਬੀ ਲਗਾਤਾਰ ਇਹ ਨਜਾਇਜ਼ ਕਲੋਨੀਆਂ ਦਿਖਾ ਰਿਹਾ ਸੀਗਾ, ਉਸ ਵੇਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਸੀ ਕੀਤੀ ਜਾਂਦੀ। ਬਹਾਨੇ ਜ਼ਰੂਰ ਲਗਾਏ ਜਾਂਦੇ ਸੀਗੇ ਕਿ ਇਲੈਕਸ਼ਨ ਡਿਊਟੀ ਲੱਗੀ ਹੈ, ਮੀਟਿੰਗ ਚੱਲ ਰਹੀ ਹੈ, ਸੀਟ ਛੱਡ ਕੇ ਆਫੀਸਰ ਚਲੇ ਗਏ, ਨਵੇਂ ਆਫੀਸਰ ਨੇ ਸੀਟ ਸਾਂਭਣੀ ਹੈ। ਇਹਨਾਂ ਚੀਜ਼ਾਂ 'ਚ ਟਾਈਮ ਜ਼ਰੂਰ ਟਪਾਇਆ ਗਿਆ ਸੀਗਾ। ਲੇਕਿਨ ਵੱਡੇ ਵੱਡੇ ਜਿਹੜੇ ਆਫਿਸ ਕੋਲੋਨਾਈਜ਼ਰਾਂ ਵੱਲੋਂ ਬਣਾਏ ਜਾਂਦੇ ਸੀ ਕਲੋਨੀ 'ਚ, ਉਹ ਇਹਨਾਂ ਨੂੰ ਦਿਖਾਈ ਨਹੀਂ ਸੀ ਦਿੰਦੇ। ਕੱਲ੍ਹ ਦਿਖਾਈ ਦਿੱਤਾ ਤੇ ਉਸ ਨੂੰ ਢਾਹਣ ਦੀ ਕਵਾਇਦ ਵੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਮੈਡਮ ਕਸ਼ਿਸ਼ ਦੇ ਉੱਪਰ ਇਸ ਤਰ੍ਹਾਂ ਹੱਥੋਂ ਪਾਈ ਕੀਤੀ ਗੁਰਨਾਮ ਸਿੰਘ ਵੱਲੋਂ। ਤੇ ਹੁਣ ਮੈਡਮ ਕਸ਼ਿਸ਼ ਨੇ ਕੰਪਲੇਂਟ ਵੀ ਦਰਜ ਕਰਾ ਦਿੱਤੀ ਹੈ ਥਾਣੇ ਦੇ ਵਿੱਚ ਤੇ ਹੜਤਾਲ ਕਰਨ ਦੀਆਂ ਗੱਲਾਂ ਵੀ ਆ ਰਹੀਆਂ ਨੇ ਮਹਿਕਮੇ ਵਿੱਚੋਂ। ਕੀ ਕੁਝ ਕਿਹਾ ਮੈਡਮ ਨੇ, ਉਹ ਵੀ ਜਰਾ ਸੁਣੋ।
जोन में लगे हुए हो?
Zone B.
क्या हुआ क्या था?
हम कार्रवाई करने आए थे यहाँ पे, तो कार्रवाई कर रहे थे तो जो कॉलोनी का मालिक था, नाजायज़ कॉलोनी थी ये, तो इस पे कार्रवाई जो बनती थी करने आए थे।
ਆਪਣੇ ਢੰਗ ਨਾਲ ਕਹਿ ਦਿਓ ਥੋੜਾ।
जो कॉलोनी का मालिक था उसकी तरफ से हम अ, कर रहे थे, गाड़ी में बैठे हुए थे, उसकी तरफ से गाड़ी में दो बार गाड़ी।
तो कॉलोनी किसकी थी मैडम?
गुरनाम सिंह करके हैं उनकी।
तो ये अनअप्रूव्ड कॉलोनी थी?
नहीं, अप्रूव्ड नहीं थी, अनअप्रूव्ड थी, अनऑथराइज थी, उसकी वजह से।
जी जी। तो आपको कंप्लेंट आई थी इस कॉलोनी पे कार्रवाई करने के लिए, क्या था? आप कैसे पता चला ये कॉलोनी अनअप्रूव्ड है?
ये अनअप्रूव्ड है, डंप के इतने पास है, अगर अप्रूव्ड होती तो पहले भी अ, हम आए थे, पूछा था कि कोई रसीदें हैं, उनके पास कोई रसीद नहीं है, कुछ नहीं।
अच्छा मैडम, जैसे कई कॉलोनियाँ यहाँ पे जैसे डंप से पहले बननी शुरू हुई थी तब क्यों नहीं कार्रवाई की गई? अब जब डंप के पास क्लियर हो जाती है कॉलोनी, उसके बाद कारपोरेशन कार्रवाई क्यों करता है?
नहीं, कार्रवाइयाँ साथ के साथ चलती हैं, कोई भी कार।
हाँ, नहीं, हाथों पाई क्या किया आपसे? मतलब आपको मतलब कुछ मारा मुरा उन्होंने?
हाँ, मैं आई, उन्होंने मेरी शर्ट खींच के,
तो गाड़ी कैसे, गाड़ी को कैसे हिट उट किया?
शर्ट खींच के मारा, हिट किया, दो बार हिट किया गाड़ी को।
कौन सी गाड़ी से?
पीछे खड़ी हुई है जो गाड़ी पीछे, I don't know कौन सी है।
फॉर्चूनर गाड़ी से? इस गाड़ी से हिट किया।
हाँ,
तो अभी Clonizer कहाँ है? फरार है मतलब यहीं पे?
मुझे नहीं पता।
ਸੋ ਤੁਸੀਂ ਮੈਡਮ ਕਸ਼ਿਸ਼ ਦੀ ਤਸਵੀਰ ਵੀ ਦੇਖੀ ਤੇ ਉਹਨਾਂ ਦਾ ਸਹਿਮਿਆ ਹੋਇਆ ਚਿਹਰਾ ਵੀ ਦੇਖਿਆ। ਤੇ ਮੈਡਮ ਤੋਂ ਜਦੋਂ ਸਾਡੇ ਪੱਤਰਕਾਰ ਨੇ ਪੁੱਛਿਆ ਵੀ ਕਲੋਨੀਆਂ ਤਾਂ ਪਹਿਲਾਂ ਵੀ ਬਣ ਰਹੀਆਂ ਸੀਗੀਆਂ, ਉਸ ਵੇਲੇ ਮੈਡਮ ਦਾ ਕੀ ਜਵਾਬ ਸੀ, ਉਹ ਵੀ ਤੁਸੀਂ ਸੁਣ ਲਿਆ। ਲੇਕਿਨ ਇਸ ਮੌਕੇ ਦੇ ਉੱਪਰ ਕਾਰਪੋਰੇਸ਼ਨ ਦੇ ਹੀ ਹੋਰ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਸਾਡੇ ਪੱਤਰਕਾਰ ਵੱਲੋਂ, ਤੇ ਜਦੋਂ ਉਹਦੇ ਕੋਲ ਪੁੱਛਿਆ ਗਿਆ ਕਿ ਹੋਰ ਕਲੋਨੀਆਂ ਦੇ ਉੱਪਰ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੋ ਕਿ ਨਜਾਇਜ਼ ਕਲੋਨੀਆਂ ਨੇ, ਤਾਂ ਉਹਦਾ ਕੀ ਕਹਿਣਾ ਸੀਗਾ, ਉਹ ਵੀ ਜਰਾ ਸੁਣੋ।
ਅੱਜ ਸਾਡੇ ਜ਼ੋਨ ਬੀ ਦੇ ਏਟੀਪੀ ਇੱਥੇ ਨਜਾਇਜ਼ ਕਲੋਨੀ ਤੇ ਕਾਰਵਾਈ ਕਰਨ ਲਈ ਆਏ ਸੀਗੇ ਤੇ ਕਾਰਵਾਈ ਕਰਕੇ ਵਾਪਸ ਚੱਲੇ ਹੀ ਸੀਗੇ ਤਾਂ ਕਲੋਨੀ ਦੇ ਜਿਹੜੇ ਓਨਰ ਨੇ ਉਹਨਾਂ ਨੇ ਕਾਫੀ ਬਦਤਮੀਜ਼ੀ ਕੀਤੀ। ਗੱਡੀ ਪਿੱਛੇ ਇਹਨਾਂ ਦੇ ਮਗਰ ਲਿਆ ਕੇ ਸਾਡੇ ਜਿਹੜਾ ਡਰਾਫਟਸਮੈਨ ਸੀਗਾ ਉਹਦੀ ਗੱਡੀ ਦੇ ਵਿੱਚ ਗੱਡੀ ਮਾਰੀ ਤੇ ਫਿਰ ਜਿਹੜੀ ਸਾਡੀ ਕੁੜੀ ਸੀਗੀ ਇੰਸਪੈਕਟਰ, ਉਹਦੇ ਨਾਲ ਵੀ ਹੱਥੋਂ ਪਾਈ ਕੀਤੀ, ਗਾਲੀ ਗਲੋਚ ਕੀਤੀ ਆ ਤੇ ਉਹਦੀ ਅਸੀਂ ਐਫ ਆਈ ਆਰ ਹੁਣ ਥਾਣੇ ਕਰਨ ਲਈ ਜਾ ਰਹੇ ਹਾਂ ਤੇ ਆ ਕਲੋਨੀ ਦੇ ਉੱਤੇ ਕਾਰਵਾਈ ਅਸੀਂ ਆ ਕੇ ਕੀਤੀ ਆ।
ਫਰਦਰ ਜਿਹੜੀਆਂ ਸਰ ਨਜਾਇਜ਼ ਕਲੋਨੀਆਂ ਹੋਰ ਕਾਰਪੋਰੇਸ਼ਨ ਦੀ ਲਿਮਿਟਸ ਹੈਗੀਆਂ, ਕਿ ਉੱਤੇ ਵੀ ਇਸ ਤਰ੍ਹਾਂ ਦੀ ਟਰਾਈ ਚੱਲੇਗੀ?
ਸਾਰਿਆਂ ਤੇ ਜੀ, ਸਾਰਿਆਂ ਤੇ ਬਿਲਕੁਲ ਕਾਰਵਾਈ ਚੱਲ ਰਹੀ ਹੈ ਸਾਡੀ ਤੇ ਸਾਨੂੰ ਸਿੱਧੇ ਆਦੇਸ਼ ਹੈਗੇ ਆ ਵੀ ਕੋਈ ਵੀ ਜੇ- ਜਿਹੜੀ ਵੀ ਨਵੀਂ ਕਲੋਨੀ ਹੁਣ ਹੋਊਗੀ, ਉਹਦੇ ਤੇ ਤੁਸੀਂ ਕਾਰਵਾਈ ਕਰਨੀ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਜਵਾਬ ਜ਼ਰੂਰ ਦਿੱਤਾ ਗਿਆ, ਲੇਕਿਨ ਇਹ ਜਵਾਬ ਕਿੰਨਾ ਕੁ ਪੁਖਤਾ ਲੱਗਦਾ, ਤੁਸੀਂ ਆਪ ਸਮਝ ਸਕਦੇ ਹੋ। ਲੇਕਿਨ AOne ਪੰਜਾਬੀ ਪਹਿਲਾਂ ਵੀ ਅਣਅਧਿਕਾਰਿਤ ਕਲੋਨੀਆਂ ਦਿਖਾਉਂਦਾ ਰਿਹਾ ਤੇ ਹੁਣ ਫਿਰ ਦਿਖਾਉਂਦਾ ਰਹੇਗਾ ਤੇ ਇਸ ਚੀਜ਼ ਜ਼ਰੂਰ ਦੇਖੇਗਾ ਕਿ ਹੁਣ ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ। ਲਗਾਤਾਰ ਤਿੰਨ ਮਹੀਨੇ ਇਹ ਕਲੋਨੀਆਂ ਦਿਖਾਈਆਂ ਨੇ ਜੋ ਕਿ ਨਜਾਇਜ਼ ਤੌਰ ਤੇ ਬਣੀਆਂ ਹੋਈਆਂ ਸੀਗੀਆਂ, ਹੁਣ ਫੇਰ ਦਿਖਾਏਗਾ। ਹੁਣ ਕਾਰਪੋਰੇਸ਼ਨ ਕੀ ਕਰਦਾ, ਗਲਾਡਾ ਆਫਿਸ ਕੀ ਕਰਦਾ, ਇਹਨਾਂ ਉੱਪਰ ਕਾਰਵਾਈ ਹੁੰਦੀ ਆ ਜਾਂ ਨਹੀਂ ਹੁੰਦੀ, ਇਹ ਵੀ ਦੇਖਣਾ ਹੋਏਗਾ। ਜਾ ਕੇ ਸਿਰਫ ਜਦੋਂ ਆਪਣੇ ਤੇ ਆ ਪੈਂਦੀ ਹੈ, ਜਦੋਂ ਆਪਣੇ ਕਰਮਚਾਰੀਆਂ ਤੇ ਹੱਥ ਚੱਕਿਆ ਜਾਂਦਾ, ਜਾ ਕੇ ਜੋ ਆਂਦਾ ਚਾਹ ਪਾਣੀ ਰੁਕਦਾ, ਉਸ ਵੇਲੇ ਕਾਰਵਾਈ ਹੋਣ ਦੀ ਗੱਲ ਹੁੰਦੀ ਹੈ। ਇਸੇ ਕਰਕੇ ਕਾਰਵਾਈ ਹੋਏਗੀ ਜਾਂ ਫਿਰ ਸੱਚਾਈ ਦਾ ਵੀ ਕੋਈ ਰਾਹ ਦੇਖੇਗਾ ਕਾਰਪੋਰੇਸ਼ਨ ਤੇ ਗਲਾਡਾ ਆਫਿਸ? ਸੋ ਇਸ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ AOne ਪੰਜਾਬੀ, ਨਿਡਰ, ਨਿਰਪੱਖ ਤੇ ਨਵੀਂ ਸੋਚ।